Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਅਤੇ ਹੋਰ ਸ਼ਹੀਦਾਂ ਨੂੰ ਪ੍ਰਣਾਮ ਕਰਨਾ ਚਾਹੀਦਾ ਹੈ, ਕਿਉਂਕਿ ਸ਼ਹੀਦ ਸਿੰਘਾਂ ਨੇ ਸਾਡੇ ਜੀਵਨ ਨੂੰ ਸੁਖਦਾਇਕ ਬਣਾਉਣ ਲਈ ਕਈ ਕੁਰਬਾਨੀਆਂ ਦਿੱਤੀਆਂ ਨੇ ਅਤੇ ਅਸੀਂ ਉਹਨਾਂ ਦਾ ਸ਼ੁਕਰਾਨਾ ਹਰ ਸਮੇਂ ਸਾਨੂੰ ਕਰਨਾ ਚਾਹੀਦਾ ਹੈ। ਅਸੀਂ ਬੰਦਗੀ ਕਰਨ ਲਈ ਦੁਨੀਆ 'ਤੇ ਆਏ ਹਾਂ। ਜ਼ਿੰਦਗੀ ਵਿੱਚ ਗੁਰਬਾਣੀ ਦਾ ਬਹੁਤ ਮਹੱਤਵ ਹੈ। ਜਦੋਂ ਅਸੀਂ ਗੁਰਬਾਣੀ ਨਹੀਂ ਪੜ੍ਹਦੇ ਜਾਂ ਗੁਰਬਾਣੀ ਨਹੀਂ ਸੁਣਦੇ ਤਾਂ ਸਾਡੇ ਮਨ ਅਤੇ ਸਾਡੇ ਮਤਲਬ ਸੁਭਾਅ 'ਚ ਬਹੁਤ ਜ਼ਿਆਦਾ ਕਠੋਰਤਾ ਆ ਜਾਂਦੀ ਹੈ। ਜੇ ਅਸੀਂ ਬਾਣੀ ਪੜ੍ਹੀਏ ਨਾ ਤਾਂ ਸਾਡਾ ਮਨ ਸ਼ਾਂਤ ਰਹਿੰਦਾ ਹੈ। ਬਾਣੀ ਇਹੋ ਜਿਹਾ ਖਜ਼ਾਨਾ ਹੈ ਜਿਸ ਨੂੰ ਕੋਈ ਚੋਰ ਲੁਟੇਰਾ ਲੁੱਟ ਨਹੀਂ ਸਕਦਾ, ਕਿਉਂਕਿ ਕਹਿੰਦੇ ਆ ਨਾ, Waheguru ਜੀ ਨੇ ਸਾਨੂੰ ਵਿੱਦਿਆ ਦਾ ਦਾਨ ਸਭ ਤੋਂ ਉੱਤਮ ਦਾਨ ਦਿੱਤਾ ਹੈ ਕਿ ਅਸੀਂ ਪੜ੍ਹ ਲਿਖ ਕੇ ਕੁਝ ਬਣ ਜਾਈਏ, ਕੁਝ ਕਰ ਜਾਈਏ, ਗੁਰਬਾਣੀ ਪੜ੍ਹੀਏ, ਗੁਰਬਾਣੀ ਸੁਣੀਏ। ਅਤੇ ਇਸੇ ਤਰ੍ਹਾਂ ਖਾਲਸਾ ਜੀ, ਗੁਰਬਾਣੀ ਦਾ ਜ਼ਿੰਦਗੀ ਵਿੱਚ ਬਹੁਤ ਮਹੱਤਵ ਹੈ। ਇੱਕ ਭੋਜਨ ਦੀ ਤਰ੍ਹਾਂ ਇੱਕ ਖੁਰਾਕ ਹੈ। ਗੁਰਬਾਣੀ ਵੀ ਸਾਡੇ ਜੀਵਨ ਦੀ ਇੱਕ ਮੁੱਖ ਖੁਰਾਕ ਹੈ, ਜਿਸ ਤੋਂ ਬਿਨਾਂ ਕਿ ਸਾਡਾ ਜੀਵਨ ਅਧੂਰਾ ਹੈ। ਇਸ ਅਧੂਰੇ ਜੀਵਨ ਨੂੰ ਪੂਰਾ ਕਰਨ ਲਈ ਸਾਨੂੰ ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ। ਜਿੰਨਾ ਹੋ ਸਕੇ ਤੁਹਾਡੇ ਕੋਲ ਓਨਾ ਟਾਈਮ ਹੋਵੇ, ਓਨਾ ਗੁਰਬਾਣੀ ਪੜ੍ਹੋ। ਅਤੇ ਖਾਲਸਾ ਜੀ, ਅੱਜ ਦੀ ਜੋ ਹੱਡ ਬੀਤੀ ਹੈ, ਇਹ ਇੱਕ ਸੱਚਾਈ ਹੈ ਜੋ ਕਿ ਸਾਨੂੰ ਬਾਬਾ ਜੀ ਨੇ ਦੱਸੀ ਸੀ, ਕਥਾ ਵਾਚਨੀ ਨੇ ਉਹ ਵੀ, ਅਤੇ ਉਹਨਾਂ ਨੇ ਉਹ ਬਾਹਰਲੇ ਦੇਸ਼ 'ਚ ਗਏ ਸੀ। ਉਹਨਾਂ ਨੇ ਉੱਥੇ ਦੇ ਇੱਕ ਵੀਰ ਨੇ ਉਹਨਾਂ ਨੂੰ ਆਪਣੀ ਹੱਡ ਬੀਤੀ ਸੁਣਾਈ, ਕਿਉਂਕਿ ਉਹ ਉਸ ਬਾਬਾ ਜੀ ਦੇ ਬਹੁਤ ਕਰੀਬ ਸਨ। ਉਹ ਕਹਿੰਦੇ ਨੇ ਕਿ ਮੈਂ ਨਾ ਮਤਲਬ ਕਹਿੰਦੇ ਕਿ ਅਸੀਂ ਨਾ ਗੁਰਸਿੱਖ ਫੈਮਿਲੀ ਨਾਲ ਬਿਲੋਂਗ ਕਰਦੇ ਹਾਂ, ਵੀ ਗੁਰਸਿੱਖ ਹਨ। ਕਹਿੰਦੇ ਕਿ ਸਾਡਾ ਬੇਟਾ ਇੰਨਾ ਜ਼ਿਆਦਾ ਬਿਮਾਰ ਹੋ ਗਿਆ, ਬਹੁਤ ਜ਼ਿਆਦਾ ਬਿਮਾਰ ਹੋ ਗਿਆ, ਜਿਸ ਦਾ ਕਿ ਇਲਾਜ ਵੀ ਅਸੀਂ ਬਹੁਤ ਕਰਾਇਆ, ਪਰ ਸਾਨੂੰ ਕੋਈ ਫਾਇਦਾ ਨਹੀਂ ਹੋਇਆ। ਇਲਾਜ ਕਹਿੰਦੇ ਨੇ ਕਿ ਇਲਾਜ ਗੁਰਬਾਣੀ ਇਲਾਜ ਬਹੁਤ ਜ਼ਿਆਦਾ ਕਰਵਾਉਣ ਦੇ ਬਾਵਜੂਦ ਵੀ ਉਹ ਠੀਕ ਨਾ ਹੋ ਸਕਿਆ। ਕਹਿੰਦੇ ਕਿ ਉਸ ਦੇ ਨਾ ਇੰਨੇ ਕੁ ਜ਼ਿਆਦਾ ਸਰੀਰ ਦੇ ਵਿੱਚ ਰੋਗ ਸਨ ਅਤੇ ਬਹੁਤ ਹੀ ਜ਼ਿਆਦਾ ਪੀੜਿਤ ਹੋ ਗਏ। ਮਤਲਬ ਸਰੀਰਕ ਰੋਗ ਜਦੋਂ ਲੱਗ ਜਾਂਦੇ ਨਾ ਬੰਦੇ ਨੂੰ, ਤਾਂ ਉਹ ਬੰਦਾ ਇੱਕਦਮ ਨਾ ਬਹੁਤ ਹੀ ਤੜਫਦਾ ਹੈ। ਉਹ ਕਹਿੰਦੇ ਕਿ ਡਾਕਟਰ ਕੋਲੋਂ ਨਾ ਉਹਨਾਂ ਦੇ ਚੈੱਕਅਪ ਕਰਾਇਆ ਕਿ ਉਹਨਾਂ ਦੇ ਨਾ ਫੇਫੜਿਆਂ ਵਿੱਚ ਪਾਣੀ ਭਰ ਗਿਆ ਹੈ, ਉਹਨਾਂ ਦੇ ਫੇਫੜੇ ਬਿਲਕੁਲ ਖਰਾਬ ਹੋ ਚੁੱਕੇ ਨੇ। ਦੇਖੋ, ਜਦੋਂ ਅਸੀਂ ਸਾਹ ਲੈਣ ਵਾਸਤੇ ਸਾਹ ਲੈਂਦੇ ਹਾਂ ਨਾ, ਤਾਂ ਫੇਫੜਿਆਂ ਦੇ ਰਾਹੀਂ ਸਾਹ ਲੈਂਦੇ ਹਾਂ। ਜਿਸ ਬੰਦੇ ਨੂੰ ਸਾਹ ਹੀ ਨਹੀਂ ਆਉਣਗੇ, ਉਹ ਬੰਦਾ ਤਾਂ ਮਰਨ ਦੀ ਕਗਾਰ 'ਤੇ ਪਹੁੰਚ ਜਾਂਦਾ ਹੈ। ਉਹ ਕਹਿੰਦੇ ਵੀਰ ਨੇ ਦੱਸਿਆ ਕਿ ਮੇਰੇ ਬੇਟਾ ਮਤਲਬ ਇੰਨਾ ਜ਼ਿਆਦਾ ਸੀਰੀਅਸ, ਇੱਦਾਂ ਬਿਮਾਰੀ ਨਾਲ ਘਿਰਿਆ ਹੋਇਆ ਸੀ। ਕਹਿੰਦੇ ਅਸੀਂ ਹਰ ਹਫਤੇ ਜਾ ਕੇ ਉਹਦੇ ਫੇਫੜਿਆਂ ਵਿੱਚੋਂ 15 ਦਿਨਾਂ ਬਾਅਦ ਪਾਣੀ ਕਢਾਉਂਦੇ ਤਾਂ ਉਹਨਾਂ ਨੂੰ ਸਾਹ ਆਉਂਦਾ, ਅਤੇ ਜੇ ਪਾਣੀ ਭਰ ਜਾਂਦਾ ਤਾਂ ਉਹਨਾਂ ਨੂੰ ਸਾਹ ਵੀ ਨਹੀਂ ਆਉਂਦਾ ਸੀ। ਇੰਨਾ ਔਖਾ ਹੋ ਗਿਆ। ਅਤੇ ਇੱਕ ਦਿਨ ਕਹਿੰਦੇ ਕਿ ਸਾਡੇ ਨਾ ਘਰ ਦੇ ਕੋਲ ਦੀਵਾਨ ਲੱਗੇ। ਕਹਿੰਦੇ ਕਿ ਮੈਂ ਗਿਆ ਉੱਥੇ ਅਤੇ ਕਹਿੰਦੇ ਉੱਥੇ ਨਾ ਬਾਬਾ ਜੀ ਨੇ ਕਥਾ ਕੀਤੀ। ਚਲੋ, ਕਈ ਇਹੋ ਜਿਹੀਆਂ ਕਥਾਵਾਂ ਹਨ ਜੋ ਸਿੱਧੀਆਂ ਰੂਹ 'ਤੇ ਲੱਗਦੀਆਂ ਨੇ, ਦਿਲ 'ਤੇ ਲੱਗਦੀਆਂ ਨੇ ਅਤੇ ਸਾਨੂੰ ਉਹਦੇ ਨਾਲ ਸਿੱਖਿਆ ਮਿਲਦੀ ਹੈ। ਹਰ ਇੱਕ ਜਦੋਂ ਅਸੀਂ ਕਿਤੇ ਦੀਵਾਨ 'ਚ ਬੈਠੇ ਹੋਈਏ ਨਾ, ਉੱਥੋਂ ਸਾਨੂੰ ਕੋਈ ਵਧੀਆ ਹੀ ਸਿੱਖਿਆ ਮਿਲਦੀ ਹੈ। ਖਾਲਸਾ ਜੀ, ਦੀਵਾਨ 'ਚ ਜਾ ਕੇ ਕਥਾ ਜ਼ਰੂਰ ਸੁਣਨੀ ਚਾਹੀਦੀ ਹੈ। ਪਤਾ ਨਹੀਂ ਕਿਹੜੀ ਕਥਾ ਜਾਂ ਕਿਹੜੇ ਟਾਈਮ ਪੜ੍ਹਿਆ ਹੋਇਆ ਪਾਠ ਸਾਡੇ ਜੀਵਨ ਵਿੱਚ ਖੁਸ਼ਹਾਲੀ ਲਿਆ ਸਕਦਾ ਹੈ, ਕਿਹੜਾ ਪਾਠ ਸਾਡੇ ਪਾਪ ਕੱਟ ਸਕਦਾ ਹੈ। ਅਤੇ ਕਹਿੰਦੇ ਕਿ ਮੇਰੇ ਦਿਲ 'ਚ ਚਾਹਤ ਹੋਈ ਵੀ ਮੇਰਾ ਬੇਟਾ ਤਾਂ ਇੰਨਾ ਬਿਮਾਰ ਹੈ ਅਤੇ ਵੀ ਮੈਂ ਗੁਰਦੁਆਰਾ ਸਾਹਿਬ ਜਾਂਦਾ ਹਾਂ, ਹਰ ਰੋਜ਼ ਬਾਬਾ ਜੀ ਅੱਗੇ ਅਰਦਾਸ ਕਰੀਦੀ ਹੈ। ਕਹਿੰਦੇ ਕਿ ਪਤਾ ਨਹੀਂ ਕਿਹੜੀ ਕਮੀ ਹੈ ਜੋ ਸਾਡੇ 'ਚ ਹੈ, ਜੋ ਰਹਿ ਗਈ ਹੈ, ਜਿਸ ਕਰਕੇ ਕਿ ਮੇਰਾ ਬੇਟਾ ਠੀਕ ਹੀ ਨਹੀਂ ਹੋ ਰਿਹਾ। ਕਹਿੰਦੇ ਕਿ ਉਹਨਾਂ ਨੇ ਨਾ ਅੰਮ੍ਰਿਤ ਛਕਣ ਦੀ ਸਲਾਹ ਬਣਾਈ ਕਿ ਮੈਂ ਅੰਮ੍ਰਿਤ ਛਕਾਂ। ਕਹਿੰਦੇ ਕਿ ਉਹਨਾਂ ਨੇ ਕਿਹਾ ਕਿ ਜਿਹੜਾ ਬਿਮਾਰ ਬੇਟਾ ਹੈ ਨਾ, ਉਹਨੂੰ ਵੀ ਮੈਂ ਅੰਮ੍ਰਿਤ ਛਕਾ ਦਾਂ ਅਤੇ ਉਹਦੀ ਵਹੁਟੀ ਨੂੰ ਵੀ। ਅਤੇ ਕਹਿੰਦੇ ਇੱਦਾਂ ਦੇ ਖਿਆਲ ਮੇਰੇ ਮਨ 'ਚ ਆ ਰਹੇ ਸਨ। ਕਹਿੰਦੇ ਪਹਿਲਾਂ ਤਾਂ ਅਸੀਂ ਦੋਨਾਂ ਜੀਆਂ ਨੇ ਅੰਮ੍ਰਿਤ ਛਕਿਆ, ਅਸੀਂ ਗੁਰਬਾਣੀ ਪੜ੍ਹਨ ਲੱਗ ਪਏ, ਅਸੀਂ ਖੰਡੇ ਬਾਟੇ ਦੀ ਪੌਲ ਛਕੀ। ਦੇਖੋ, ਜਦੋਂ ਨਾ ਅੰਮ੍ਰਿਤ ਛਕਾਉਂਦੇ ਨੇ ਅਤੇ ਜਦੋਂ ਅੰਮ੍ਰਿਤ ਕੇਸਾਂ ਵਿੱਚ ਪਾਉਂਦੇ ਨੇ, ਅੱਖਾਂ ਵਿੱਚ ਛਕਾਉਂਦੇ ਨੇ, ਅਤੇ ਉਦੋਂ ਕਹਿੰਦੇ ਕਿ ਇੱਕ ਤਰ੍ਹਾਂ ਨਾਲ ਰੱਬ ਨਾਲ ਲਿਵ ਜੁੜ ਜਾਂਦੀ ਹੈ। ਚਾਹੇ ਉਸ ਤੋਂ ਬਾਅਦ ਬੰਦਾ ਪਾਲਣਾ ਕਰੇ ਕਿ ਨਾ ਕਰੇ, ਪਰ ਪਹਿਲਾਂ ਜਦੋਂ ਅੰਮ੍ਰਿਤ ਬੰਦਾ ਛਕਦਾ ਹੈ ਨਾ, ਵੀ ਥੋੜ੍ਹੇ ਦਿਨ ਤਾਂ ਇੰਨੀ ਲਿਵ ਲੱਗਦੀ ਹੈ ਪਰਮਾਤਮਾ ਨਾਲ, ਇੰਨੀ ਕੁ ਤਾਰ ਜੁੜਦੀ ਹੈ ਪਰਮਾਤਮਾ ਨਾਲ। ਚਲੋ, ਕਈ ਲੋਕ ਤਾਂ ਐਵੇਂ ਹੀ ਹਰ ਰੋਜ਼ ਰੋਜ਼ਾਨਾ ਪਾਠ ਕਰਦੇ ਨੇ। ਅਤੇ ਕਹਿੰਦੇ ਕਿ ਉਹਨਾਂ ਨੇ ਕਿਹਾ ਕਿ ਹੇ ਸੱਚੇ ਪਿਤਾ ਪਰਮੇਸ਼ਵਰ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਮੇਰਾ ਬੇਟਾ ਹੈ ਅਤੇ ਇਹ ਠੀਕ ਹੋ ਜੇ। ਕਹਿੰਦੇ ਕਿ ਬੇਟੇ ਦੇ ਨਾ ਮਤਲਬ 80% ਫੇਫੜੇ ਖਰਾਬ ਹੋ ਚੁੱਕੇ ਸੀ, ਪਾਣੀ ਭਰ ਜਾਂਦਾ ਸੀ, ਬਹੁਤ ਔਖਾ ਸੀ, ਸਾਹ ਦੀਆਂ ਮਸ਼ੀਨਾਂ ਲੱਗੀਆਂ ਸੀ। ਕਹਿੰਦੇ ਕਿ ਅਸੀਂ ਨਾ ਬੇਟੇ ਨੂੰ ਘਰ ਲਿਆਏ ਅਤੇ ਕਹਿੰਦੇ ਕਿ ਮੈਂ ਉਹਨੂੰ ਕਿਹਾ ਕਿ ਅੱਜ ਅਸੀਂ ਗੁਰਦੁਆਰਾ ਸਾਹਿਬ ਜਾਣਾ ਹੈ ਅਤੇ ਉੱਥੇ ਜਾ ਕੇ ਅਸੀਂ ਅੰਮ੍ਰਿਤ ਛਕਣਾ ਹੈ। ਕਹਿੰਦੇ ਮੈਂ, ਮੇਰਾ ਬੇਟਾ ਅਤੇ ਮੈਂ, ਅਸੀਂ ਗੱਡੀ ਵਿੱਚ ਗਏ, ਅਸੀਂ ਗੁਰਦੁਆਰਾ ਸਾਹਿਬ ਪਹੁੰਚੇ। ਕਹਿੰਦੇ ਜਦੋਂ ਨਾ ਉੱਥੇ ਅੰਮ੍ਰਿਤ ਛਕਾਉਣ ਲੱਗੇ ਨਾ, ਕਹਿੰਦੇ ਕਿ ਬੇਟੇ ਮੇਰੇ ਦੀ ਤਬੀਅਤ ਤਾਂ ਇੰਨੀ ਠੀਕ ਨਹੀਂ ਸੀ, ਪਰ ਅਸੀਂ ਫਿਰ ਵੀ ਉਹਨੂੰ ਗੁਰਦੁਆਰਾ ਸਾਹਿਬ ਲੈ ਗਏ, ਕਿਉਂਕਿ ਕਹਿੰਦੇ ਕਿ ਮੇਰੇ ਮਨ 'ਚ ਨਾ ਪਰਮਾਤਮਾ ਪ੍ਰਤੀ ਇੰਨਾ ਕੁ ਵਿਸ਼ਵਾਸ ਸੀ ਨਾ ਬਹੁਤ ਜ਼ਿਆਦਾ ਕਿ ਬਸ ਰੱਬ ਦੇ ਹੱਥ ਡੋਰਾਂ ਸੁੱਟਤੀਆਂ ਵੀ ਹੁਣ ਜੋ ਵੀ ਕਰਨਾ ਹੈ ਨਾ ਪਰਮਾਤਮਾ, ਤੂੰ ਹੀ ਕਰਨਾ ਹੈ, ਤੂੰ ਹੀ ਮੇਰਾ ਸਹਾਇਕ ਬਣਨਾ ਹੈ, ਤੂੰ ਹੀ ਤੰਦਰੁਸਤੀਆਂ ਬਖਸ਼ੀਆਂ ਨੇ, ਹੇ ਪਰਮਾਤਮਾ, ਤੂੰ ਹੀ ਮੇਰੇ ਬੱਚੇ ਨੂੰ ਤੰਦਰੁਸਤ ਕਰ ਸਕਦਾ ਹੈ। ਕਿਉਂਕਿ ਕਹਿੰਦੇ ਨੇ ਨਾ ਕਿ ਪਰਮਾਤਮਾ ਸਭ ਕੁਝ ਕਰ ਸਕਦਾ ਹੈ। ਜਿਵੇਂ ਇੱਕ ਬੱਚਾ ਆਪਣੇ ਪਿਤਾ ਕੋਲ ਮੰਗਦਾ ਹੈ ਨਾ, ਉਸੇ ਤਰ੍ਹਾਂ ਅਸੀਂ ਵੀ ਪਰਮਾਤਮਾ ਦੇ ਬੱਚੇ ਹਾਂ। ਅਸੀਂ ਵੀ ਆਪਣੇ ਪਿਤਾ ਅੱਗੇ ਅਰਦਾਸ ਕਰਦੇ ਹਾਂ, ਆਪਣੇ ਬਾਪੂ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ, ਮੇਰੇ ਪੁੱਤਰ ਨੂੰ ਵੀ ਤੰਦਰੁਸਤ ਕਰ ਦਿਓ। ਕਹਿੰਦੇ ਜਦੋਂ ਨਾ ਉੱਥੇ ਨਾ ਖੰਡੇ ਬਾਟੇ ਦੀ ਪੌਲ ਛਕਣ ਲੱਗੇ ਨਾ, ਕਹਿੰਦੇ ਹਜੇ ਵੀਰ ਦੇ ਸਿਰ ਦੇ ਉੱਤੇ ਨਾ, ਮਤਲਬ ਉਸ ਬੇਟੇ ਦੇ ਸਿਰ ਦੇ ਉੱਤੇ ਕੇਸਾਂ ਦੇ ਵਿੱਚ ਜਦੋਂ ਅੰਮ੍ਰਿਤ ਪਾਇਆ ਨਾ, ਅਤੇ ਕਹਿੰਦੇ ਕਿ ਉਹ ਇੰਨੇ ਜ਼ਿਆਦਾ ਸਾਹੋ ਸਾਹ ਹੋ ਗਏ ਅਤੇ ਬੈਠਿਆ ਨਾ ਗਿਆ, ਚੌਂਕੜਾ ਮਾਰ ਕੇ, ਕਿਉਂਕਿ ਹਾਲਤ ਇੰਨੀ ਖਰਾਬ ਸੀ, ਢੋਅ ਲਾ ਕੇ ਬੈਠੇ ਸਨ। ਕਹਿੰਦੇ ਇੰਨੀ ਜ਼ਿਆਦਾ ਤਬੀਅਤ ਖਰਾਬ ਹੋ ਗਈ, ਬਹੁਤ ਜ਼ਿਆਦਾ। ਕਹਿੰਦੇ ਹਜੇ ਖੰਡੇ ਬਾਟੇ ਦੀ ਪੌਲ ਛਕਣੀ ਸੀ ਜਦੋਂ, ਕਹਿੰਦੇ ਹਜੇ ਉਹਨਾਂ ਦੀ ਹਜੇ ਪੂਰਾ ਨਹੀਂ ਸੀ ਹੋਇਆ ਵੀ ਮਤਲਬ ਇੰਨੇ ਨੂੰ ਵੀਰ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ, ਐਂਬੂਲੈਂਸ ਬੁਲਾਉਣੀ ਪਈ ਗੁਰਦੁਆਰਾ ਸਾਹਿਬ। ਕਹਿੰਦੇ ਜਦੋਂ ਨਾ ਐਂਬੂਲੈਂਸ 'ਚ ਪਾ ਕੇ ਲੈ ਕੇ ਗਏ ਨਾ, ਕਹਿੰਦੇ ਇੱਕ ਵਾਰ ਤਾਂ ਮਨ ਡੋਲ ਹੀ ਗਿਆ ਕਿ ਪਤਾ ਨਹੀਂ ਹੁਣ ਕੀ ਹੋਵੇਗਾ। ਕਹਿੰਦੇ ਕਿ ਮੇਰਾ ਮਨ ਬਹੁਤ ਘਬਰਾ ਗਿਆ ਕਿ ਇਹ ਤਾਂ ਸਾਹ ਲੈਣਾ ਬਹੁਤ ਔਖਾ ਹੋ ਗਿਆ, ਬਹੁਤ ਜ਼ਿਆਦਾ ਬਿਮਾਰ। ਕਹਿੰਦੇ ਜਦੋਂ ਨਾ ਉਹ ਗੁਰਦੁਆਰਾ ਸਾਹਿਬ ਤੋਂ ਗਏ, ਕਿਉਂਕਿ ਉਹਨਾਂ ਨੇ ਖੰਡੇ ਬਾਟੇ ਦੀ ਪੌਲ ਛਕੀ ਸੀ, ਮਨ 'ਚ ਪਰਮਾਤਮਾ ਦਾ ਧਿਆਨ ਸੀ। ਕਹਿੰਦੇ ਕਿ ਜਦੋਂ ਉਹ ਹਸਪਤਾਲ ਪਹੁੰਚੇ ਨਾ, ਵੀਰ ਬਹੁਤ ਤੰਗ ਸੀ ਵੀ, ਅਤੇ ਸਾਰੇ ਜਾਣੇ ਫਿਰ ਕਹਿੰਦੇ ਹਸਪਤਾਲ ਪਹੁੰਚੇ, ਡਾਕਟਰਾਂ ਨੇ ਰਿਪੋਰਟਾਂ ਕੀਤੀਆਂ, ਫਿਰ ਸਾਰਾ ਕੁਛ ਕੀਤਾ। ਕਹਿੰਦੇ ਵੇਖੋ Waheguru ਦਾ ਇੰਨਾ ਚਮਤਕਾਰ ਹੋਇਆ ਨਾ, ਕਿ ਕਹਿੰਦੇ ਕਿ ਇਹਨਾਂ ਦੀ ਹਾਲਤ ਵਿੱਚ ਸੁਧਾਰ ਹੈ ਅੱਗੇ ਨਾਲੋਂ। ਅਤੇ ਚਲੋ ਜਿਹੜੀ ਉਹਨਾਂ ਨੇ ਪ੍ਰੋਸੈਸ ਕਰਨਾ ਸੀ ਉਸ ਵੀਰ 'ਤੇ, ਉਹਨਾਂ ਨੇ ਦਵਾਈ ਦਿੱਤੀ, ਜੋ ਵੀ ਇੰਜੈਕਸ਼ਨ ਲਾਉਣੇ ਸੀ, ਜੋ ਵੀ ਲਾਉਂਦੇ ਸੀ, ਉਹੀ ਉਹਨਾਂ ਨੇ ਕੀਤਾ ਸ਼ੁਰੂ। ਕਹਿੰਦੇ ਕੁਝ ਕੁ ਦਿਨਾਂ ਬਾਅਦ ਡਾਕਟਰ ਨੇ ਨਾ ਫੇਰ ਉਹਨਾਂ ਦੇ ਟੈਸਟ ਕੀਤੇ ਫੇਫੜਿਆਂ ਦਾ। ਉਹ ਕਹਿੰਦੇ ਇਹਨਾਂ ਦੇ ਫੇਫੜਿਆਂ 'ਚ ਹੁਣ ਪਾਣੀ ਭਰਨਾ ਬੰਦ ਹੋ ਗਿਆ, ਹੁਣ ਉਹ ਬਿਲਕੁਲ ਠੀਕ ਹੋ ਗਏ ਨੇ। ਅਤੇ ਕਹਿੰਦੇ ਕਿ ਹੁਣ।